ਕਹਿੰਦੇ ਫਰਿੱਜ ਭਾਗੀ ਅੰਦਰ ਆ ਗਈ, ਉਰਲਾ ਗੇਟ ਖੁਲ੍ਹਾ ਦਈਏ ਆਪਣਾ।
ਦੋਸਤੋ, ਜਾ ਰਹੀ ਹੈ ਆਪਣੇ ਭਾਈ ਦੀ ਫਰਿੱਜ।
ਹਾਂ, ਆਲਟੋ ਵਾਲਾ। ਆ ਜਾਓ ਬਾਹਰ।
ਜੋ ਵੀ ਚੀਜ਼ ਲਈਏ ਖੁਸ਼ੀ ਹੁੰਦੀ ਆ। ਇਹ ਪਹਿਲਾਂ ਛੋਟੀ ਫਰਿੱਜ ਸੀ, ਹੁਣ ਵੱਡੀ, ਥੋੜ੍ਹੀ ਜਿਹੀ ਤਰੱਕੀ ਕਰ ਗਿਆ।
ਵਾਈਡ ਐਂਗਲ ਤੇ ਬਣਾ ਡੈਡੀ ਨੂੰ ਕਹਿਣਾ ਐ ਨਾ ਖਿੱਚਿਆ ਕਰ।
ਨਹੀਂ, ਸਫੈਦੇ ਜਾਂ ਲਾਉਣੇ ਆ ਜਾਂ ਫਿਰ ਸਰ੍ਹੋਂ ਪੁੱਛ ਲਾ ਬਾਈ ਨੂੰ, ਕਹਿ ਸਰ੍ਹੋਂ ਬੀਜ ਦਈਏ ਯਾਰ।
ਪਾਣੀ ਪੂਣੀ ਦਾ ਉਹ ਸਰ੍ਹੋਂ ਉਧਰ ਹੀ ਲਾ ਦਾਂਗੇ।
ਉਹ ਤਾਂ ਪਾਣੀ ਘੱਟ ਹੀ ਹੁੰਦੇ ਆ ਉਹ। ਹਰਿਆਲੀ ਬਹੁਤ ਆ ਨਾ ਆਹ ਰੋਡ ਤੇ। ਛਾਂ ਵੇਖੋ, ਇਹ ਗੁਫਾ ਹੀ ਬਣੀ ਪਈ ਹੈ।
ਇੱਥੇ ਸਫੈਦੇ ਲਾ ਦਾਂਗੇ ਬਸ।
ਹੈਂ?
ਪਾਣੀ ਟੈਂਕੀ 'ਚ ਲਾਇਆ ਕਰਾਂਗੇ ਜਦੋਂ ਕਦੇ ਲਾਉਣਾ ਆ।
ਇੱਥੇ ਹੋਇਆ ਸੀ ਨਾ ਐਕਸੀਡੈਂਟ, ਇੱਥੇ ਕਿਤੇ ਕਿਤੇ।
ਹਾਂ।
ਹਾਂ, ਇੱਥੇ ਵੀ ਹੋਇਆ ਸੀ ਕਿਤੇ।
ਹਾਂ, ਇੱਥੇ ਹੀ ਹੋਇਆ।
ਚਲੋ। ਚੱਲ। ਹੌਲੀ ਕਰ ਲਾ। ਆ ਜਾ, ਆ ਜਾ, ਆ ਜਾ।
ਇਹ ਵੀ ਫਿਰ ਫਿਰ ਕਰਦਾ ਮੋਟਰਸਾਈਕਲ ਇਹਦਾ।
ਲਓ ਵੀ ਦੋਸਤੋ, ਹੁਣ ਤੁਹਾਨੂੰ ਮਿਲਦੇ ਆ ਅੱਗੇ। ਫਰਿੱਜ ਘਰੇ ਲਾਹ ਲਈਏ ਤੇ ਖੋਲ੍ਹ ਲਈਏ ਤੇ ਕਿਵੇਂ ਦੀ ਲੱਗਦੀ ਹੈ ਵੀਡੀਓ। ਆਪਾਂ ਜ਼ਿਆਦਾ ਤਾਂ ਨਹੀਂ ਬਣਾਈ ਹੁਣ, ਕਿਉਂ ਕਰਕੇ ਮੈਮਰੀ ਜ਼ਿਆਦਾ ਭਰੀ ਹੋਈ ਹੈ। ਤੇ ਫਿਰ ਤੁਸੀਂ ਵੀਡੀਓ ਵੱਧ ਤੋਂ ਵੱਧ ਵੇਖੋ, ਲਾਈਕ ਸਬਸਕ੍ਰਾਈਬ ਚੈਨਲ ਨੂੰ ਕਰੋ ਵੱਧ ਤੋਂ ਵੱਧ, ਤੇ ਤੁਹਾਡੇ ਭਰਾ ਕੋਲੇ ਪੈਸੇ ਆਉਣ, ਆਪਾਂ ਲੈਪਟਾਪ ਲਈਏ, ਤਰੱਕੀ ਹੋਵੇ ਆਪਣੀ, ਮੈਨੂੰ ਉਤਸ਼ਾਹਤ ਹੋਵੇ ਵੀ ਤੁਸੀਂ ਜ਼ਿਆਦਾ ਵੇਖਦੇ ਹੋ। ਤੇ ਆਪਾਂ ਫਿਰ ਫੋਨ ਦੀ ਮੈਮਰੀ ਖਾਲੀ ਕਰਕੇ ਲੈਪਟਾਪ ਦੇ ਵਿੱਚ ਸਾਰਾ ਡਾਟਾ ਸਿੱਟ ਕੇ ਤੇ ਫਿਰ ਵੀਡੀਓ ਬਣਾਇਆ ਕਰਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ, ਓਕੇ ਬਾਏ।